ਜਦੋਂ ਕਦੇ ਛਬੀਲਾਂ ਲਾਉਂਦੇ ਨਾ ਸਾਡੇ ਨੌਜਵਾਨ ਵੀਰ, ਕੋਈ ਲੰਗਰਾਂ 'ਚ ਸੇਵਾ ਕਰਦੇ ਨੇ ਸਾਡੇ ਨੌਜਵਾਨ ਵੀਰ, ਰੋਡਾਂ ਉੱਪਰ, ਸੜਕਾਂ ਉੱਪਰ ਲੰਗਰ ਲਾਉਂਦੇ ਨੇ, ਤੇ ਮੁਬਾਰਕ ਆ, ਚਲੋ ਸੇਵਾ ਕਰਦੇ ਨੇ। ਤੇ ਮੈਂ ਕਹਿਣਾ ਹੁੰਦਾ, ਐ ਮੇਰੇ ਵੀਰੋ, ਤੁਸੀਂ ਭਾਵੇਂ ਸਿਰਾਂ ਤੇ ਰੁਮਾਲ ਬੰਨੇ ਤੇ ਭਾਵੇਂ ਤੁਸੀਂ ਪਰਨੇ ਬੰਨੇ ਆ, ਤੁਸੀਂ ਧੰਨਤਾ ਦੇ ਯੋਗ ਜੇ, ਤੁਸੀਂ ਸੇਵਾ ਕਰ ਰਹੇ ਜੇ। ਪਰ ਇੱਕ ਗੱਲ ਚੇਤੇ ਰੱਖਿਓ ਵੀ ਤੁਸੀਂ ਜਿਸ ਗੁਰੂ ਦੇ ਦਰ ਤੇ ਸੇਵਾ ਕਰਦੇ ਜੇ, ਤੁਸੀਂ ਉਸੇ ਦੇ ਅੱਗੇ ਝੁਕਿਆ ਕਰੋ। ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਹੋਰ ਦੇ ਚੇਲੇ ਜੇ, ਤੁਸੀਂ ਸਾਹਮਣੇ ਲੋਕਾਂ ਦੇ ਕਿਸੇ ਹੋਰ ਦੇ ਸਿੱਖ ਬਣ ਜਾਂਦੇ ਜੇ। ਜਦੋਂ ਕਿਸੇ ਪੀਰ ਫਕੀਰ ਜਾਂ ਕੋਈ ਇਹੋ ਜਿਹਾ ਦਾਰੂ ਪੀਣ ਵਾਲਾ, ਚਿਲਮੇ ਪੀਣ ਵਾਲਾ ਕਿਤੇ ਗੁਰੂ ਆਵੇ ਤਾਂ ਤੁਸੀਂ ਕਦੇ ਉਹਨਾਂ ਦੇ ਹਮਾਇਤੀ ਬਣ ਜਾਂਦੇ ਜੇ। ਸੱਚੇ ਗੁਰੂ ਦੇ ਸਿੱਖ ਜੇ, ਭਾਵੇਂ ਤੁਸੀਂ ਰੁਮਾਲ ਬੰਨ੍ਹਦੇ ਜੇ, ਭਾਵੇਂ ਤੁਸੀਂ ਪਰਨੇ ਬੰਨ੍ਹਦੇ ਜੇ, ਕੋਈ ਗੱਲ ਨਹੀਂ, ਵਕਤ ਆਏਗਾ ਕਦੇ ਇਹ ਵੀ ਚਿਹਰੇ ਗੁਰੂ ਅਨੰਦਪੁਰ ਸਾਹਿਬ ਵੱਲ ਨੂੰ ਹੋਣਗੇ, ਪਰ ਕਦੇ ਉਹਨਾਂ ਦੇ ਡੇਰਿਆਂ ਵੱਲ ਨਾ ਮੂੰਹ ਕਰਿਓ, ਦੰਬੀਆਂ ਵੱਲ ਨੂੰ ਮੂੰਹ ਨਾ ਕਰਿਓ, ਜਿਹੜੇ ਤੁਹਾਨੂੰ ਚਿਲਮੇ ਤੇ ਲਾ ਦੇਣ, ਸਿਗਰਟਾਂ ਤੇ ਲਾ ਦੇਣ, ਸੂਟਿਆਂ ਤੇ ਲਾ ਦੇਣ, ਉਧਰ ਨਾ ਜਾਇਓ। ਚਲੋ ਕੋਈ ਗੱਲ ਨਹੀਂ, ਤੁਸੀਂ ਅਜੇ ਭੁੱਲੇ ਅਣਜਾਣੇ ਜੇ, ਕਿਸੇ ਕਾਰਨ ਤੁਸੀਂ ਆਪਣੇ ਗੁਰੂ ਦੇ ਰਾਹ ਤੋਂ ਭਟਕ ਗਏ ਜੇ, ਪਰ ਜੇ ਉਧਰ ਨਾ ਜਾਓਗੇ ਤੇ ਤੁਹਾਡਾ ਮੂੰਹ ਅਨੰਦਪੁਰ ਸਾਹਿਬ ਵੱਲ ਨੂੰ ਬੜੀ ਛੇਤੀ ਹੋ ਜਾਏਗਾ। ਤੇ ਜੇ ਤੁਸੀਂ ਉਧਰ ਨੂੰ ਚਲੇ ਗਏ, ਉਹਨਾਂ ਨੇ ਫਿਰ ਤੁਹਾਡਾ ਅਨੰਦਪੁਰ ਸਾਹਿਬ ਵੱਲ ਤੋਂ ਮੂੰਹ ਸਦਾ ਵਾਸਤੇ ਮੋੜ ਦੇਣਾ। ਇਹ ਗੱਲ ਚੇਤੇ ਰੱਖਿਓ। ਫਿਰ ਵੀ ਬੇਨਤੀ ਕਰਾਂ, ਜ਼ਰੂਰ ਆਪਣੇ ਗੁਰੂ ਦੀਆਂ ਸੇਵਾਵਾਂ ਕਰੋ, ਕਦੇ ਤਾਂ ਰੰਗ ਲੱਗੂਗਾ। ਕਦੇ ਸੇਵਾਵਾਂ ਰੱਜ ਕੇ ਕਰੋ, ਭਲਾ ਕਰਮ ਕਰੋ, ਪਰ ਕਿਤੇ ਜੇ ਪਰਨਾ ਸੇਵਾ ਕਰਨ ਲੱਗਿਆਂ ਨਹੀਂ, ਉੱਦਾਂ ਵੀ ਸਜਾਇਆ ਕਰੋ, ਤੁਹਾਨੂੰ ਆਦਤ ਬਣ ਜਾਵੇ। ਸਿਰ ਤੇ ਦਸਤਾਰ ਸਜਾਉਣ ਦੀ ਆਦਤ ਬਣ ਜਾਏ, ਪਰਨਾ ਬੰਨ੍ਹਣ ਦੀ। ਹੌਲੀ ਹੌਲੀ ਜਦੋਂ ਆਦਤ ਬਣ ਗਈ ਨਾ, ਸਿਰ ਦੇ ਉੱਤੇ ਸਜੀ ਸੋਹਣੀ ਦਸਤਾਰ ਨੇ ਇੱਕ ਦਿਨ ਆਪਣਾ ਪ੍ਰਭਾਵ ਛੱਡ ਦੇਣਾ ਹੈ ਤੇ ਤੇਰਾ ਫਿਰ ਜੀ ਕਰ ਆਉਣਾ ਕਿ ਹੁਣ ਪਰਨਾ ਬੰਨ੍ਹ ਕੇ ਰੱਖਿਆ ਕਰਾਂ, ਹੁਣ ਪੱਗ ਬੰਨ੍ਹ ਕੇ ਰੱਖਿਆ ਕਰਾਂ।